ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ। ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ, ਲਾਇਓ।
ਆਰਾਮ ਨਾਲ ਆ ਦੇ ਦੇ ਜੈਕਟ ਸਿਰ ਥੱਲੇ।
ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ। ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ, ਲਾਇਓ।
ਆਰਾਮ ਨਾਲ ਆ ਦੇ ਦੇ ਜੈਕਟ ਸਿਰ ਥੱਲੇ।
ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ। ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ, ਲਾਇਓ।
ਆਰਾਮ ਨਾਲ ਆ ਦੇ ਦੇ ਜੈਕਟ ਸਿਰ ਥੱਲੇ।
ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ। ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ, ਲਾਇਓ।
ਆਰਾਮ ਨਾਲ।